ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਮੋਹਾਲੀ ਤੋਂ ਬਹੁਤ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਮੋਹਾਲੀ ਦੇ ਇੱਕ ਪਿੰਡ ਦੀਆਂ ਨੇ। ਦਰਅਸਲ ਮੋਹਾਲੀ ਦੇ ਇੱਕ ਪਿੰਡ ਦੇ ਵਿੱਚ ਇਹ ਪੂਰੀ ਘਟਨਾਕ੍ਰਮ ਵਾਪਰਿਆ ਹੈ। ਪਿੰਡ ਸੀਲ ਦੀ ਇਹ ਪੂਰੀ ਕਹਿ ਸਕਦੇ ਆ ਕਿ ਵੀਡੀਓ ਹੈ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤੁਸੀਂ ਵੀ ਆਪਣੀ ਸਕਰੀਨ ਤੇ ਦੇਖ ਰਹੇ ਹੋ। ਗ੍ਰੰਥੀ ਸਿੰਘ ਦੇ ਨਾਲ ਨਿੱਜੀ ਰੰਜਿਸ਼ ਦੱਸੀ ਜਾ ਰਹੀ ਉਸ ਸ਼ਖਸ ਦੀ, ਜਿਸ ਦੇ ਵੱਲੋਂ ਪਹਿਲਾਂ ਉਹਨਾਂ ਦੇ ਨਾਲ ਗੁੱਥਮ ਗੁੱਥੀ ਹੁੰਦੇ ਨੇ, ਉਸ ਤੋਂ ਬਾਅਦ ਮੁੰਡੇ ਨੂੰ ਬੁਲਾ ਕੇ ਕਹਿ ਸਕਦੇ ਆ ਕਿ ਨੌਜਵਾਨ ਜਿਹੜਾ ਪਹੁੰਚਦਾ ਹੈ, ਦਾਖਲ ਹੁੰਦਾ ਹੈ, ਉਹ ਗ੍ਰੰਥੀ ਸਿੰਘ ਦੇ ਨਾਲ ਭਿੜ ਜਾਂਦਾ ਹੈ, ਬੁਰੀ ਤਰ੍ਹਾਂ ਗ੍ਰੰਥੀ ਸਿੰਘ ਦੀ ਕੁੱਟਮਾਰ ਕਰਦਾ ਹੈ। ਕੁੱਟਮਾਰ ਕਰਨ ਤੋਂ ਬਾਅਦ ਉਹ ਸ਼ਖਸ ਅਲਫ ਨੰਗਾ ਹੋ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਇਹ ਪੂਰੀ ਜਾਣਕਾਰੀ, ਕਿਉਂਕਿ ਸਵੇਰੇ 6 ਤੋਂ 8 ਵਜੇ ਦੇ ਵਿਚਕਾਰ ਦੀ ਘਟਨਾ ਹੈ, ਉਸ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਦਾ ਹੈ, ਲੋਕ ਇਕੱਠੇ ਹੋਣੇ ਸ਼ੁਰੂ ਹੁੰਦੇ ਨੇ। ਇਸ ਦੌਰਾਨ ਉਹ ਸ਼ਖਸ ਉੱਥੋਂ ਗਾਇਬ ਹੋ ਜਾਂਦਾ ਹੈ। ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਹਾਲਾਂਕਿ ਪੁਲਿਸ ਦਾ ਦਾਅਵਾ ਹੈ ਕਿ ਉਸ ਸ਼ਖਸ ਨੂੰ ਬੁਲਾਇਆ ਗਿਆ ਹੈ ਤੇ ਉਹ ਜਲਦੀ ਹੀ ਪੁਲਿਸ ਦੇ ਮੂਹਰੇ ਪੇਸ਼ ਹੋਵੇਗਾ, ਪੁਲਿਸ ਉਸ ਨੂੰ ਗ੍ਰਿਫਤਾਰ ਕਰੇਗੀ। ਫਿਲਹਾਲ ਗ੍ਰਿਫਤਾਰੀ ਦੀ ਹੁਣ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ, ਪਰ ਮੋਹਾਲੀ ਤੋਂ ਜੇ ਖਬਰ ਸਾਹਮਣੇ ਆਈ ਹੈ, ਉਸ ਨਾਲ ਕਹਿ ਸਕਦੇ ਹਾਂ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਪੁਲਿਸ ਹੁਣ ਕੀ ਐਕਸ਼ਨ ਲੈਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਕੀ ਨਾਮ ਹੈ ਜੀ ਆਪਣਾ?
ਲਖਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਸੇਲ ਹੈ ਜੀ।
ਇਹ ਜਿਹੜੀ ਸਵੇਰੇ ਆਪਣਾ ਗੁਰਦੁਆਰਾ ਸਾਹਿਬ 'ਚ ਘਟਨਾ ਹੋਈ ਹੈ ਜੀ, ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ 4:45 ਵਜੇ ਮੈਂ ਪਾਠ ਕਰਨ ਆਇਆ ਜੀ, ਜਦ ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ, ਉਹਦੇ ਬਾਅਦ ਮੈਂ ਆਪਣੇ ਅੱਠਵੀਂ ਨੌਵੀਂ ਪੌੜੀ, ਅੱਠਵੀਂ ਨੌਵੀਂ ਪੜ੍ਹ ਰਿਹਾ ਤਾ ਜੀ। ਸੁਣਿਆ ਸਿੱਧਪੁਰ ਸੁਰਨਾਥ ਇੱਥੇ ਤੱਕ। ਇਹ ਬੰਦਾ ਮੱਥਾ ਟੇਕਣ ਆਇਆ, ਆ ਕੇ ਇਹਨੇ ਮੱਥਾ ਟੇਕਿਆ, ਘੁੰਮ ਕੇ ਆ ਕੇ ਮੇਰੇ ਕੋਲ ਆ ਕੇ ਕਹਿੰਦਾ, ਮੈਨੂੰ ਕਹਿੰਦਾ ਵੀ ਅੰਮ੍ਰਿਤ ਛਕਾਓ।
ਕੌਣ ਹੈ ਜੀ ਬੰਦਾ ਇਹ?
ਇਹ ਬੰਦਾ ਮੇਰੇ ਪਿੰਡ ਦਾ ਹੀ ਹੈ, ਲਾਡੀ ਨਾਂ ਹੈ ਜੀ ਇਹਦਾ।
ਲਾਡੀ ਨਾ?
ਹਾਂਜੀ।
ਅੱਛਾ ਜੀ।
ਇਹ ਕਹਿੰਦਾ ਵੀ ਅੰਮ੍ਰਿਤ ਛਕਾਓ।
ਅੱਛਾ ਜੀ।
ਮੈਂ ਬੋਲਿਆ ਨਹੀਂ ਹੈਗਾ, ਮੈਂ ਪਾਠ ਕਰੀ ਗਿਆ। ਮੈਂ ਕਿਹਾ ਵੀ ਚੱਲ ਬੰਦਾ ਉਹ ਕਹਿੰਦਾ, ਇਹਨੇ ਜੀ ਚਲੋ ਜੀ ਹੱਥੋਂ ਮੇਰੇ ਬਾਂਹ ਖਿੱਚੀ, ਮੈਨੂੰ ਕਹਿੰਦਾ ਵੀ ਅੰਮ੍ਰਿਤ ਛਕਾਓ ਕਹਿੰਦਾ ਮੈਨੂੰ। ਕਹਿੰਦਾ, ਮੈਂ ਕਿਹਾ ਵੀ ਗੱਲ ਸੁਣ ਲਾ, ਜਾਂ ਮੇਰੀ ਇਹਨੇ ਬਾਂਹ ਫੜੀ। ਮੈਂ ਕਿਹਾ ਲਾਡੀ ਵੀ ਅਨੰਦਪੁਰ ਸਾਹਿਬ ਬਾਟਾ ਤਿਆਰ ਹੋ ਗਿਆ, ਵੀ ਤੈਨੂੰ ਕੋਈ ਗੱਲ ਨਹੀਂ, ਉੱਥੇ ਛਕਾ ਲਿਆਉਂਗੇ। ਉਸ ਤੋਂ ਬਾਅਦ ਜੀ ਇਹ ਕਿਆ ਕਰਿਆ ਇਹਨੇ, ਫੇਰ ਮੇਰੀ ਬਾਹਾਂ ਬੂਹਾਂ ਖਿੱਚਣ ਲੱਗਿਆ ਜਦ, ਉਸ ਤੋਂ ਬਾਅਦ ਮੈਂ ਇਹਨੂੰ ਕਿਹਾ, ਮੈਂ ਆਪਣੀ ਬਾਂਹ ਛੁਡਾ ਕੇ ਮੈਂ ਕਿਹਾ ਵੀ ਬੰਦਿਆਂ ਵਾਂਗੂ ਬਹਿ ਜਾ ਟਿਕ ਕੇ, ਵੀ ਫੇਰ ਗੱਲ ਕਰੀ, ਮੈਂ ਕਿਹਾ ਪਾਠ ਕਰਨ ਦੇ ਮੈਨੂੰ। ਇਹਨੇ ਜੀ ਕੀ ਕਰਿਆ, ਮੈਨੂੰ ਲੱਤ ਫੜ ਕੇ ਮੇਰੇ ਹੱਥੋਂ ਪਾਈ ਹੋਇਆ, ਫਿਰ ਇਹ ਮੇਰੀ ਗੱਲ, ਇਹਨੇ ਮੈਨੂੰ ਖਿੱਚ ਲਿਆ ਜੀ ਫੜ ਕੇ ਬਾਹਰ।
ਖਿੱਚ ਕੇ ਜੀ ਹੱਥੋਂ ਪਾਈ ਹੋਇਆ, ਇਹ ਮੂਹਰੇ ਮੈਨੂੰ ਇੱਥੇ ਗੋਲਕ ਮੂਹਰੇ ਲਿਆਇਆ। ਮੈਂ ਫਿਰ ਇਹ ਜਾਂ ਮੇਰਾ ਹੋਰ ਕੁਝ ਨਹੀਂ ਚੱਲਿਆ, ਇਹਨੇ ਮੇਰੀ ਲੱਤ ਫੜੀ ਵੀ ਸੀ, ਮੈਂ ਇਹਦੀਆਂ ਦੋ ਲੱਤਾਂ ਫੜ ਕੇ ਇਹਨੂੰ ਸਿੱਟ ਲਿਆ। ਫਿਰ ਮੈਂ ਥੱਲੇ ਸਿੱਟ ਕੇ ਫਿਰ ਮੈਂ ਇਹਦੇ ਪੰਜ ਸੱਤ ਚਾਂਟੇ ਮਾਰੇ।
ਹੂੰ।
ਮੈਂ ਤੈਨੂੰ ਦੱਸਦਾ ਹੁਣ ਪਤਾ, ਤੇਰਾ ਤਾਰਦਾ ਸਤੌਪਣਾ।
ਹੂੰ।
ਇਹਨੇ ਉਸੇ ਟਾਈਮ ਫਿਰ ਕਹਿੰਦਾ ਲੈ, ਇਹਨੇ ਸਭ ਬੇਤਾ ਨੰਗ ਹੋ ਗਏ ਜੀ, ਇਹ ਨੰਗੇ ਕੱਪੜੇ ਬਿਲਕੁਲ ਹੀ ਅਲਫ ਨੰਗਾ ਹੋ ਗਿਆ ਜੀ।
ਅੱਛਾ, ਅਲਫ ਨੰਗਾ ਹੋ ਗਿਆ ਜੀ ਮਹਾਰਾਜ ਦੀ ਹਜ਼ੂਰੀ 'ਚ।
ਹਾਂਜੀ ਹਾਂਜੀ, ਹਜ਼ੂਰੀ ਦੇ ਵਿੱਚ ਜੀ।
ਹੁਣ ਕਿੱਥੇ ਤੁਸੀਂ ਫੜਿਆ ਨਹੀਂ, ਭੱਜ ਭੁੱਜ ਗਿਆ, ਕਿੱਥੇ ਹੈ ਜੀ?
ਬਸ ਫਿਰ ਇਹ ਕਿਆ ਕਰਿਆ ਜੀ, ਮੈਂ ਖੜ ਜਾ, ਮੈਂ ਤੈਨੂੰ ਦੱਸਦਾ ਪਤਾ, ਮੈਂ ਸਰਪੰਚ ਨੂੰ ਬੁਲਾਵਾਂ। ਉਸ ਤੋਂ ਬਾਅਦ ਇਹ ਮੈਂ ਉਰੇ ਆਇਆ, ਉਰੇ ਆ ਕੇ ਇਹਨੇ ਫੇਰ ਮੇਰੇ ਨਾਲ ਹੱਥੋਂ ਪਾਈ ਹੋਣ ਲੱਗਿਆ।
ਹੂੰ।
ਉਰੇ ਤੇ ਮੈਂ ਕਿਹਾ ਮੈਂ ਖੜ ਜਾ, ਮੈਂ ਤੇਰਾ ਸਦੌਪਣਾ ਤਾਰਦਾ। ਇਹ ਫਿਰ ਇਹ ਗਲੀ ਨੂੰ ਭੱਜ ਰਿਹਾ ਜੀ ਇੱਧਰਲੇ ਪਾਸੇ ਨੂੰ ਭੱਜਿਆ ਵਾ।
ਹੂੰ।
ਚੱਲ ਮੈਂ ਅੰਦਰ ਕਮਰੇ ਕਮਰੇ ਸਵਾਰ ਕੇ ਜੀ ਮੈਂ ਫਿਰ ਪਾਠ ਕਰਨ ਲੱਗਿਆ। ਇਹਨਾਂ ਨੂੰ ਇੱਕ ਬੀਬੀ ਆਈ, ਬੀਬੀ ਮੈਨੂੰ ਕਹਿੰਦੀ, ਮੈਂ ਕਿਹਾ ਬੀਬੀ ਐਂ ਤੇ ਐਂ ਗੱਲ ਹੋਈ ਵੀ, ਕਹਿੰਦੀ ਉਹ ਮੁੰਡਾ ਨੰਗਾ ਫਿਰਦਾ। ਕਹਿੰਦੀ ਮੈਂ ਕਿਹਾ ਇੱਦਾਂ ਤੇ ਐਂ ਵੀ ਮੇਰੇ ਨਾਲੇ ਹੱਥੋਂ ਪਾਈ ਹੋ ਕੇ ਗਿਆ। ਚੱਲ ਮੈਂ ਪਾਠ ਕਰਨ ਲੱਗਿਆ, ਇਹਨਾਂ ਨੂੰ ਫਿਰ ਹੋਰ ਬੰਦੇ ਆਏ, ਫਿਰ ਮੈਂ ਦੱਸਿਆ ਇਹਨਾਂ ਤੇ ਗੱਲਬਾਤ ਕਰੀ ਮੈਂ ਵੀ ਉਹ ਬੰਦੇ ਨੂੰ ਫਿਰ ਇਹ ਪਤਾ ਨਹੀਂ ਉੱਧਰ ਦੇ ਫੜ ਕੇ ਲਿਆਏ ਜੀ, ਫੜ ਕੇ ਲਿਆਏ ਜੀ ਇਹਦੇ ਇਹਨਾਂ ਦੇ ਘਰ ਦੀ ਫੜ ਕੇ ਲਿਆਏ ਜੀ ਫਿਰ।
ਹੁਣ ਲੱਭਿਆ ਨਹੀਂ ਹੁਣ? ਫੜ ਲਿਆਂਦਾ? ਅੱਛਾ, ਕਿੱਥੇ ਆ ਹੁਣ, ਘਰੇ ਹੀ ਆ?
ਘਰੇ ਹੈ ਜੀ।
ਹਾਂ, ਠੀਕ।